Sidhu Moosewala ਦਾ ਨਵਾਂ ਗੀਤ Drippy ਰਿਲੀਜ਼ ਹੋਇਆ ਤੇ ਗੀਤ ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਪੰਜਾਹ ਹਜ਼ਾਰ ਤੋਂ ਵੱਧ ਲੋਕ ਇਸ ਦੀ ਉਡੀਕ ਕਰ ਰਹੇ ਸਨ ਤੇ ਰਿਲੀਜ਼ ਹੋਣ ਤੋਂ ਇੱਕ ਘੰਟੇ ਬਾਅਦ ਹੀ ਗੀਤ ਨੂੰ ਨੌਂ ਲੱਖ ਤੋਂ ਵੱਧ ਵਿਊ ਮਿਲੇ ਤੇ ਇਸ ਦੇ ਨਾਲ ਹੀ ਲਗਭਗ ਪੰਜ ਲੱਖ ਲੋਕਾਂ ਨੇ ਇਸ ਨੂੰ ਪਸੰਦ ਕੀਤਾ ਤੇ ਦੋ ਲੱਖ ਤੋਂ ਵੱਧ ਕਮੈਂਟ ਆਉਣੇ ਸ਼ੁਰੂ ਹੋਏ। ਮਾਨਸਾ ਦੇ ਨੇੜੇ ਪਿੰਡ ਜਵਾਹਰਕੇ 'ਚ ਉਨੱਤੀ ਮਈ ਦੋ ਹਜ਼ਾਰ ਬਾਈ 'ਚ Sidhu Moosewala ਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਇਹ ਛੇਵਾਂ ਗੀਤ ਰਿਲੀਜ਼ ਕੀਤਾ ਗਿਆ। ਮਰਹੂਮ ਗਾਇਕ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਵੱਲੋਂ ਮੂਸੇਵਾਲਾ ਦੇ YouTube channel ਤੇ ਸਵੇਰੇ ਦਸ ਵਜੇ ਗੀਤ ਰਿਲੀਜ਼ ਕੀਤਾ ਗਿਆ। ਇਹ ਗੀਤ ਤਿੰਨ ਮਿੰਟ ਸਤਾਰਾਂ ਸੈਕਿੰਡ ਦਾ ਹੈ। ਗਾਣੇ ਦਾ ਵੀਡੀਓ ਐਨੀਮੇਸ਼ਨ ਦੇ ਨਾਲ ਤਿਆਰ ਕੀਤਾ ਗਿਆ ਹੈ ਤੇ ਪੁੱਤਰ ਦੇ ਨਵੇਂ ਗੀਤ ਨੂੰ ਭਰਪੂਰ ਪਿਆਰ ਮਿਲਦਾ ਦੇਖ ਕੇ ਬਲਕੌਰ ਸਿੰਘ ਤੇ ਚਰਨ ਕੌਰ ਨੇ ਫੈਨਸ ਦਾ ਧੰਨਵਾਦ ਕੀਤਾ ਹੈ। ਪਰ ਇਸ ਨਾਲ ਜੁੜੀ ਇੱਕ ਹੋਰ ਖਬਰ ਹੈ ਕਿ ਜਦੋਂ ਜਦੋਂ ਜਵਾਹਰਕੇ ਪਿੰਡ ਵਿੱਚ Sidhu Moosewala ਨੂੰ ਘੇਰਨ ਤੋਂ ਬਾਅਦ ਉਹ ਸਾਰੀ ਘਟਨਾ ਵਾਪਰੀ ਹੈ ਤੇ ਉਸ ਤੋਂ ਬਾਅਦ ਜਿਹੜੇ ਦੋਸ਼ੀ ਨੇ ਉਹਨਾਂ ਨਾਲ ਕੀ ਵਾਪਰਿਆ ਸੀ, ਕਿਸ ਤਰ੍ਹਾਂ ਉਹ ਗੁਜਰਾਤ ਪਹੁੰਚੇ, ਕਿੱਥੇ-ਕਿੱਥੇ ਉਹਨਾਂ ਨੇ ਸਟੇ ਕੀਤਾ, ਕਿੱਥੇ-ਕਿੱਥੇ ਉਹਨਾਂ ਨੇ ਖੁਦ ਗੋਲੀਆਂ ਚਲਾਈਆਂ, ਉਸ ਬਾਰੇ ਅਖਬਾਰਾਂ 'ਚ ਵਿਸਤ੍ਰਿਤ ਰਿਪੋਰਟਾਂ ਗਈਆਂ ਨੇ। ਮਿਲੀ ਜਾਣਕਾਰੀ ਦੇ ਮੁਤਾਬਕ ਮੂਸੇਵਾਲਾ ਦੇ ਹੱਤਿਆਰੇ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ Sidhu Moosewala ਦੇ ਪਿੰਡ ਜਵਾਹਰਕੇ 'ਚ ਹੱਤਿਆ ਕਰਨ ਤੋਂ ਬਾਅਦ ਗਰੁੱਪ ਦੇ ਵਿੱਚ ਸੰਬੰਧਿਤ ਦੋਸ਼ੀ ਹੈ ਜਿਹੜੇ ਉਹ ਸਭ ਤੋਂ ਪਹਿਲਾਂ ਇੱਕ ਖੇਤ ਵਿੱਚ ਲੁਕ ਗਏ ਤੇ ਉਸ ਤੋਂ ਬਾਅਦ ਉਹ ਸਾਰੇ ਦੋਸ਼ੀ ਹਥਿਆਰਾਂ ਸਮੇਤ ਕਿਸੇ ਤਰ੍ਹਾਂ ਫਤਿਹਾਬਾਦ ਇੱਕ ਹੋਟਲ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਉਹ ਪਾਰਟੀ ਕਰਨ ਤੋਂ ਬਾਅਦ ਸਾਰੇ ਦੋਸ਼ੀ ਕਾਰਾਂ ਬਦਲ-ਬਦਲ ਕੇ ਗੁਜਰਾਤ ਪਹੁੰਚ ਗਏ ਸਨ। ਸੂਤਰਾਂ ਨੇ ਖੁਲਾਸਾ ਕਰਦਿਆਂ ਦੱਸਿਆ ਹੈ ਕਿ ਗਾਇਕ Sidhu Moosewala ਦੀ ਹੱਤਿਆ ਦੇ ਲਈ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਸ਼ੂਟਰ ਪਹੁੰਚੇ ਸਨ। ਸੂਤਰਾਂ ਨੇ ਦੱਸਿਆ ਕਿ ਮੂਸੇਵਾਲਾ ਦੀ ਹੱਤਿਆ ਤੋਂ ਬਾਅਦ ਗੈਂਗਸਟਰ ਜੱਗੂ ਦੇ ਸ਼ੂਟਰ ਰੂਪਾ ਤੇ ਮਣੀ, ਜੋ ਗੈਂਗਸਟਰ ਲਾਰੈਂਸ ਬਿਸ਼ਨੋਈ ਗਰੁੱਪ ਦੇ ਸ਼ੂਟਰਾਂ ਤੋਂ ਅਲੱਗ ਹੋ ਗਏ ਸੀ। ਇਸ ਦੌਰਾਨ ਲਾਰੈਂਸ ਗਰੁੱਪ ਦੇ ਸ਼ੂਟਰਾਂ ਦੀ ਬਲੈਰੋ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ ਸਾਰੇ ਸ਼ੂਟਰ ਖੇਤਾਂ ਵਿੱਚ ਬਣੀ ਇੱਕ ਦੀਵਾਰ ਦੇ ਪਿੱਛੇ ਛਿਪ ਗਏ ਸਨ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਕੇਸ਼ਵ ਨਾਮ ਦਾ ਨੌਜਵਾਨ ਉਸ ਵੇਲੇ ਦੋਸ਼ੀਆਂ ਨੂੰ ਦੂਸਰੀ ਗੱਡੀ ਵਿੱਚ ਪੰਜਾਬ ਤੋਂ ਬਾਹਰ ਹਰਿਆਣਾ ਦੇ ਫਤਿਹਾਬਾਦ ਸਥਿਤ ਇੱਕ ਹੋਟਲ ਵਿੱਚ ਲੈ ਗਿਆ ਸੀ, ਜਿੱਥੇ ਲਾਰੈਂਸ ਗਰੁੱਪ ਦੇ ਸਾਰੇ ਸ਼ੂਟਰਾਂ ਨੇ ਮੂਸੇਵਾਲਾ ਦੀ ਹੱਤਿਆ ਕਰਨ ਦਾ ਜਸ਼ਨ ਮਨਾਇਆ, ਇੱਕ ਪਾਰਟੀ ਕੀਤੀ ਤੇ ਉਸੇ ਪਾਰਟੀ ਦੌਰਾਨ ਹੋਟਲ ਵਿੱਚ ਅੰਦਰ ਇੱਕ ਦੋਸ਼ੀ ਦੇ ਵੱਲੋਂ ਅਚਾਨਕ ਗੋਲੀ ਵੀ ਚਲਾ ਦਿੱਤੀ ਗਈ, ਪਰ ਇਹ ਬਾਹਰ ਕਿਸੇ ਨੂੰ ਸੁਣਾਈ ਨਹੀਂ ਦਿੱਤੀ, ਕਿਸੇ ਨੂੰ ਭਿਣਕ ਤੱਕ ਨਹੀਂ ਪਈ। ਸੂਤਰਾਂ ਨੇ ਦੱਸਿਆ ਕਿ ਗੈਂਗਸਟਰ ਲਾਰੈਂਸ ਗਰੁੱਪ ਦੇ ਸ਼ੂਟਰ ਪੂਰੀ ਰਾਤ ਫਤਿਹਾਬਾਦ ਦੇ ਉਸ ਹੋਟਲ ਵਿੱਚ ਪਾਰਟੀ ਕਰਨ ਤੋਂ ਬਾਅਦ ਅਗਲੇ ਦਿਨ ਵੱਖ-ਵੱਖ ਕਾਰਾਂ ਬਦਲ ਕੇ ਗੁਜਰਾਤ ਪਹੁੰਚ ਗਏ ਸਨ। ਫਤਿਹਾਬਾਦ ਤੋਂ ਗੁਜਰਾਤ ਪਹੁੰਚਣ ਤੱਕ ਦੋਸ਼ੀਆਂ ਨੇ ਦਸ ਤੋਂ ਜ਼ਿਆਦਾ ਅਲੱਗ-ਅਲੱਗ ਕਾਰਾਂ ਦਾ ਇਸਤੇਮਾਲ ਕੀਤਾ। ਮੂਸੇਵਾਲਾ ਦੀ ਹੱਤਿਆ ਤੋਂ ਬਾਅਦ ਸਾਰੇ ਦੋਸ਼ੀਆਂ ਦੀ ਗੁਜਰਾਤ ਦੀ ਇੱਕ ਬੰਦਰਗਾਹ ਪਹੁੰਚਣ ਤੋਂ ਬਾਅਦ ਇਹਨਾਂ ਦੋਸ਼ੀਆਂ ਨੂੰ ਉਹਨਾਂ ਦੇ ਆਕਾ ਨੇ ਆਦੇਸ਼ ਦਿੱਤੇ। ਸੂਤਰਾਂ ਨੇ ਦੱਸਿਆ ਕਿ ਕੇਸ਼ਵ ਨਾਂ ਦੇ ਦੋਸ਼ੀ ਦੀ ਵਿਦੇਸ਼ ਵਿੱਚ ਬੈਠੇ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਸੀ। ਫਿਲਹਾਲ ਮੁੱਦਾ ਸੁਰਖੀਆਂ 'ਚ ਹੈ ਤੇ ਕਾਨੂੰਨੀ ਕਾਰਵਾਈ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਰਾਹ ਪਈ ਹੋਈ ਹੈ।